ਲੱਤਾਂ ਤੇਰੀਆਂ ਹਵਾਰੇ, ਤੇਰੇ ਹੱਕ 'ਚ ਆਇਆ ਸੀ ਗਾਂਧੀ ਵੀ ਬੈਠਾ ਜੇਲ੍ਹ 'ਚ, ਜੱਟ ਰਜਾਈ 'ਚ ਬੈਠਾ ਦੇਖ। ਸ਼ਾਂਤ ਹੋ ਜਾ, ਨਹੀਂ ਤਾਂ ਮੈਂ ਕਿਹਾ ਜੇਲ੍ਹ ਤੋਂ ਹੀ ਮਰਾ ਦੂੰ।
ਪੰਜਾਬੀ ਗਾਇਕ ਮਨਪ੍ਰੀਤ ਮੰਨਾ ਨੇ ਅਜਿਹੀ ਗੱਲ ਕਰਤੀ ਜਿਹਨੇ ਪੂਰੇ ਸਿੱਖ ਕੌਮ ਤੇ ਬਹੁਤ ਵੱਡੀ ਸੱਟ ਮਾਰੀ ਹੈ। ਹਾਲਾਤ ਇੰਨੇ ਮਾੜੇ ਹੋ ਗਏ ਕਿ ਮਨਪ੍ਰੀਤ ਮੰਨਾ ਦੇ ਘਰਦਿਆਂ ਨੂੰ ਹੱਥ ਜੋੜ ਕੇ ਮੁਆਫੀ ਤੱਕ ਮੰਗਣੀ ਪਈ ਹੈ। ਦਰਅਸਲ ਮਨਪ੍ਰੀਤ ਮੰਨਾ ਚਰਚਾ ਵਿੱਚ ਰਹਿਣਾ ਚਾਹੁੰਦੇ ਨੇ, ਬਟ ਚਰਚਾ ਵਿੱਚ ਰਹਿਣਾ ਆਪਣੀ ਚੜ੍ਹਾਈ ਕਰਕੇ ਤਾਂ ਚੰਗਾ ਲੱਗਦਾ, ਪਰ ਗਲਤ ਸ਼ਬਦਾਵਲੀ ਦਾ ਇਸਤੇਮਾਲ ਕਰਕੇ ਜੇ ਚੜ੍ਹਾਈ ਵਿੱਚ ਕੋਈ ਬੰਦਾ ਰਹਿੰਦਾ ਤਾਂ ਅਕਸਰ ਉਹਨੂੰ ਚੜ੍ਹਦੇ ਨੂੰ ਕਈ ਲੋਕ ਅਤੇ ਸਭ ਤੋਂ ਪਹਿਲਾਂ ਉਸ ਦੀ ਜੀਭ ਉਸ ਨੂੰ ਥੱਲੇ ਸੁੱਟ ਦਿੰਦੀ ਹੈ। ਮਨਪ੍ਰੀਤ ਮੰਨਾ ਨੇ ਸਿੱਖ ਕੌਮ ਦੇ ਬਹੁਤ ਵੱਡੇ ਹੀਰੋ ਭਾਈ ਜਗਤਾਰ ਸਿੰਘ ਹਵਾਰਾ ਬਾਰੇ ਕੁਝ ਅਜਿਹੀ ਸ਼ਬਦਾਵਲੀ ਵਰਤੀ ਜਿਹਨੇ ਖਾਲਸਾ ਪੰਥ ਅਤੇ ਸਿੱਖ ਕੌਮ ਦੇ ਲੋਕਾਂ ਨੂੰ ਬਹੁਤ ਵੱਡੀ ਸੱਟ ਮਾਰੀ ਹੈ।
ਲੱਤਾਂ ਤੇਰੀਆਂ ਹਵਾਰੇ, ਤੇਰੇ ਹੱਕ 'ਚ ਆਇਆ ਸੀ ਗਾਂਧੀ ਵੀ ਬੈਠਾ ਜੇਲ੍ਹ 'ਚ, ਜੱਟ ਰਜਾਈ 'ਚ ਬੈਠਾ ਦੇਖ। ਸ਼ਾਂਤ ਹੋ ਜਾ, ਨਹੀਂ ਤਾਂ ਮੈਂ ਕਿਹਾ ਜੇਲ੍ਹ ਤੋਂ ਹੀ ਮਰਾ ਦੂੰ। ਤੁਹਾਨੂੰ ਉਦੋਂ ਇੱਜ਼ਤ ਵੀ ਨਹੀਂ ਰਾਸ ਆਉਂਦੀ, ਥੱਪੜ ਕੰਨ ਤੇ ਮਰੂੰ ਖੜਾ ਕੇ ਸਾਹਮਣੇ। ਲਾ ਜ਼ੋਰ, ਬੁੜਾ ਤੇਰਾ ਗਾਂਧੀ ਇੱਧਰ ਬਣਾ ਲਓ ਜਥੇਦਾਰ।
ਜਿਸ ਤੋਂ ਬਾਅਦ ਜਦੋਂ ਵੀਡੀਓ ਵਾਇਰਲ ਹੁੰਦੀ ਹੈ, ਹਾਲਾਂਕਿ ਮਨਪ੍ਰੀਤ ਮੰਨੇ ਵੱਲੋਂ ਮਾਫੀ ਜ਼ਰੂਰ ਮੰਗ ਲਿੱਤੀ ਜਾਂਦੀ ਹੈ, ਪਰ ਉਸ ਤੋਂ ਪਹਿਲਾਂ ਪਰਿਵਾਰ ਨੂੰ ਹੱਥ ਜੋੜ ਕੇ ਸਾਰੀ ਸਿੱਖ ਸੰਗਤ ਮੂਹਰੇ ਹੱਥ ਜੋੜਨੇ ਪੈਂਦੇ ਨੇ ਅਤੇ ਮੁਆਫੀ ਮੰਗਣੀ ਪੈਂਦੀ ਹੈ।
ਬੇਨਤੀ ਕਰਦੇ ਹਾਂ ਮਹਾਰਾਜ, ਮਾਫੀ ਚਾਹੁੰਦੇ ਹਾਂ ਜੋ ਬੇਟੇ ਨੇ ਮਾੜੀਆਂ ਹਰਕਤਾਂ ਕੀਤੀਆਂ ਜਥੇਦਾਰ ਸਾਹਿਬ ਦੇ ਖਿਲਾਫ। ਅਸੀਂ ਨਿੰਦਣਯੋਗ ਗੱਲਾਂ ਮਹਾਰਾਜ, ਅਸੀਂ ਬਹੁਤ ਜ਼ਿਆਦਾ ਸ਼ਰਮਿੰਦਗੀ, ਅਸੀਂ ਸਿਰ ਸੀਸ ਝੁਕਾ ਕੇ ਅਸੀਂ ਤੁਰ ਵੀ ਨਹੀਂ ਸਕਦੇ, ਮੂੰਹ ਮੁੱਖ ਦਿਖਾ ਕੇ ਚੱਲ ਵੀ ਨਹੀਂ ਸਕਦੇ ਮਹਾਰਾਜ। ਸਾਨੂੰ ਮਾਫ ਕਰਨਾ ਮਹਾਰਾਜ, ਸਾਡੇ ਤੋਂ ਕੋਈ ਗਲਤੀ ਹੋਈ ਹੋਵੇ ਅਸੀਂ ਖਿਮਾ ਦੇ ਜਾਚਕ ਹਾਂ ਮਹਾਰਾਜ। ਪਰ ਬੇਟੇ ਦੀ ਬਹੁਤ ਮਾੜੀ ਗੱਲ ਹੈ ਮਹਾਰਾਜ, ਜੋ ਸ਼ਬਦਾਵਲੀ ਉਹਨੇ ਵਰਤੀ। ਜਥੇਦਾਰ ਦੇ ਸਾਹਿਬ ਮਹਾਰਾਜ ਕਿਰਪਾ ਕਰਨੀ ਮਹਾਰਾਜ, ਵਾਹਿਗੁਰੂ ਜੀ ਕਾ ਖਾਲਸਾ ਸਾਹਿਬ ਮਹਾਰਾਜ ਕਿਰਪਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਸ਼ਾਇਦ ਮਨਪ੍ਰੀਤ ਮੰਨਾ ਨੇ ਜਦੋਂ ਆਪਣੇ ਘਰਦਿਆਂ ਦੀ ਵੀਡੀਓ ਵੇਖੀ ਹੋਣੀ ਹੈ, ਉਦੋਂ ਹੀ ਮਨ 'ਚ ਖਿਆਲ ਆਇਆ ਹੋਣਾ ਕਿ ਭਾਈ ਇਸ ਤੋਂ ਪਹਿਲਾਂ ਗੱਲ ਹੱਥੋਂ ਬਾਹਰ ਹੋ ਜੇ, ਮੈਂ ਮੁਆਫੀ ਮੰਗ ਕੇ ਸਾਰੀ ਗੱਲ ਰਫਾ ਦਫਾ ਕਰਦਾ ਤੇ ਆਪਣੀ ਗਲਤੀ ਮੰਨ ਲਵਾਂ।
ਲੱਤਾਂ ਤੇਰੀਆਂ ਹਵਾਰੇ, ਤੇਰੇ ਹੱਕ 'ਚ ਆਇਆ ਸੀ ਗਾਂਧੀ ਵੀ ਬੈਠਾ ਜੇਲ੍ਹ 'ਚ, ਜੱਟ ਰਜਾਈ 'ਚ ਬੈਠਾ ਦੇਖ। ਸ਼ਾਂਤ ਹੋ ਜਾ, ਨਹੀਂ ਤਾਂ ਮੈਂ ਕਿਹਾ ਜੇਲ੍ਹ ਤੋਂ ਹੀ ਮਰਾ ਦੂੰ।
ਪੰਜਾਬੀ ਗਾਇਕ ਮਨਪ੍ਰੀਤ ਮੰਨਾ ਨੇ ਅਜਿਹੀ ਗੱਲ ਕਰਤੀ ਜਿਹਨੇ ਪੂਰੇ ਸਿੱਖ ਕੌਮ ਤੇ ਬਹੁਤ ਵੱਡੀ ਸੱਟ ਮਾਰੀ ਹੈ। ਹਾਲਾਤ ਇੰਨੇ ਮਾੜੇ ਹੋ ਗਏ ਕਿ ਮਨਪ੍ਰੀਤ ਮੰਨਾ ਦੇ ਘਰਦਿਆਂ ਨੂੰ ਹੱਥ ਜੋੜ ਕੇ ਮੁਆਫੀ ਤੱਕ ਮੰਗਣੀ ਪਈ ਹੈ। ਦਰਅਸਲ ਮਨਪ੍ਰੀਤ ਮੰਨਾ ਚਰਚਾ ਵਿੱਚ ਰਹਿਣਾ ਚਾਹੁੰਦੇ ਨੇ, ਬਟ ਚਰਚਾ ਵਿੱਚ ਰਹਿਣਾ ਆਪਣੀ ਚੜ੍ਹਾਈ ਕਰਕੇ ਤਾਂ ਚੰਗਾ ਲੱਗਦਾ, ਪਰ ਗਲਤ ਸ਼ਬਦਾਵਲੀ ਦਾ ਇਸਤੇਮਾਲ ਕਰਕੇ ਜੇ ਚੜ੍ਹਾਈ ਵਿੱਚ ਕੋਈ ਬੰਦਾ ਰਹਿੰਦਾ ਤਾਂ ਅਕਸਰ ਉਹਨੂੰ ਚੜ੍ਹਦੇ ਨੂੰ ਕਈ ਲੋਕ ਅਤੇ ਸਭ ਤੋਂ ਪਹਿਲਾਂ ਉਸ ਦੀ ਜੀਭ ਉਸ ਨੂੰ ਥੱਲੇ ਸੁੱਟ ਦਿੰਦੀ ਹੈ। ਮਨਪ੍ਰੀਤ ਮੰਨਾ ਨੇ ਸਿੱਖ ਕੌਮ ਦੇ ਬਹੁਤ ਵੱਡੇ ਹੀਰੋ ਭਾਈ ਜਗਤਾਰ ਸਿੰਘ ਹਵਾਰਾ ਬਾਰੇ ਕੁਝ ਅਜਿਹੀ ਸ਼ਬਦਾਵਲੀ ਵਰਤੀ ਜਿਹਨੇ ਖਾਲਸਾ ਪੰਥ ਅਤੇ ਸਿੱਖ ਕੌਮ ਦੇ ਲੋਕਾਂ ਨੂੰ ਬਹੁਤ ਵੱਡੀ ਸੱਟ ਮਾਰੀ ਹੈ।
ਤਾਂ ਤੇਰੀਆਂ ਹਵਾਰੇ, ਤੇਰੇ ਹੱਕ ਚ ਆਇਆ ਸੀ ਗਾਂਧੀ ਵੀ ਬੈਠਾ ਜੇਲ੍ਹ ਚ, ਜੱਟ ਰਜਾਈ ਚ ਬੈਠਾ ਦੇਖ। ਸ਼ਾਂਤ ਹੋ ਜਾ, ਨਹੀਂ ਤਾਂ ਮੈਂ ਕਿਹਾ ਜੇਲ੍ਹਰਾਂ ਤੋਂ ਹੀ ਮਰਾ ਦੂੰ ਤੁਹਾਨੂੰ। ਉਦੋਂ ਇੱਜ਼ਤ ਵੀ ਨਹੀਂ ਰਾਸ ਆਉਂਦੀ। ਥੱਪੜ ਕੰਨ ਤੇ ਮਰੂੰ ਖੜਾ ਕੇ ਸਾਹਮਣੇ। ਲਾ ਜ਼ੋਰ, ਬੁੜਾ ਤੇਰਾ ਗਾਂਧੀ ਇੱਧਰ ਬਣਾ ਲਓ ਜਥੇਦਾਰ।
ਜਿਸ ਤੋਂ ਬਾਅਦ ਜਦੋਂ ਵੀਡੀਓ ਵਾਇਰਲ ਹੁੰਦੀ ਹੈ, ਹਾਲਾਂਕਿ ਮਨਪ੍ਰੀਤ ਮੰਨੇ ਵੱਲੋਂ ਮਾਫੀ ਜ਼ਰੂਰ ਮੰਗ ਲਿੱਤੀ ਜਾਂਦੀ ਹੈ, ਪਰ ਉਸ ਤੋਂ ਪਹਿਲਾਂ ਪਰਿਵਾਰ ਨੂੰ ਹੱਥ ਜੋੜ ਕੇ ਸਾਰੀ ਸਿੱਖ ਸੰਗਤ ਮੂਹਰੇ ਹੱਥ ਜੋੜਨੇ ਪੈਂਦੇ ਨੇ ਅਤੇ ਮਾਫੀ ਮੰਗਣੀ ਪੈਂਦੀ ਹੈ।
ਬੇਨਤੀ ਕਰਦੇ ਹਾਂ ਮਹਾਰਾਜ, ਮਾਫੀ ਚਾਹੁੰਦੇ ਹਾਂ ਜੋ ਬੇਟੇ ਨੇ ਮਾੜੀਆਂ ਹਰਕਤਾਂ ਕੀਤੀਆਂ ਜਥੇਦਾਰ ਸਾਹਿਬ ਦੇ ਖਿਲਾਫ। ਅਸੀਂ ਨਿੰਦਣਯੋਗ ਗੱਲਾਂ ਮਹਾਰਾਜ, ਅਸੀਂ ਬਹੁਤ ਜ਼ਿਆਦਾ ਸ਼ਰਮਿੰਦਗੀ, ਅਸੀਂ ਸਿਰ ਸੀਸ ਝੁਕਾ ਕੇ ਅਸੀਂ ਤੁਰ ਵੀ ਨਹੀਂ ਸਕਦੇ, ਮੂੰਹ ਮੁੱਖ ਦਿਖਾ ਕੇ ਚੱਲ ਵੀ ਨਹੀਂ ਸਕਦੇ ਮਹਾਰਾਜ। ਸਾਨੂੰ ਮਾਫ ਕਰਨਾ ਮਹਾਰਾਜ, ਸਾਡੇ ਤੋਂ ਕੋਈ ਗਲਤੀ ਹੋਈ ਹੋਵੇ, ਅਸੀਂ ਖਿਮਾ ਦੇ ਜਾਚਕ ਹਾਂ ਮਹਾਰਾਜ। ਪਰ ਬੇਟੇ ਦੀ ਬਹੁਤ ਮਾੜੀ ਗੱਲ ਹੈ ਮਹਾਰਾਜ, ਜੋ ਸ਼ਬਦਾਵਲੀ ਉਹਨੇ ਵਰਤੀ। ਜਥੇਦਾਰ ਦੇ ਸਾਹਿਬ ਮਹਾਰਾਜ ਕਿਰਪਾ ਕਰਨੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ ਸਾਹਿਬ ਮਹਾਰਾਜ ਕਿਰਪਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸ਼ਾਇਦ ਮਨਪ੍ਰੀਤ ਮੰਨਾ ਨੇ ਜਦੋਂ ਆਪਣੇ ਘਰਦਿਆਂ ਦੀ ਵੀਡੀਓ ਵੇਖੀ ਹੋਣੀ ਹੈ, ਉਦੋਂ ਹੀ ਮਨ 'ਚ ਖਿਆਲ ਆਇਆ ਹੋਣਾ ਕਿ ਭਾਈ ਇਸ ਤੋਂ ਪਹਿਲਾਂ ਗੱਲ ਹੱਥੋਂ ਬਾਹਰ ਹੋ ਜੇ, ਮੈਂ ਮੁਆਫੀ ਮੰਗ ਕੇ ਸਾਰੀ ਗੱਲ ਰਫਾ ਦਫਾ ਕਰਦਾ ਤੇ ਆਪਣੀ ਗਲਤੀ ਮੰਨ ਲਵਾਂ।